ਮਹੱਲਾ ਪੰਜਵਾਂ ਘਰ ਤੀਜਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਿਲ ਪੰਚ ਨਹੀਂ ਸਹਸਾ ਚੁਕਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸੰਗਤ ਜੀ, ਜਿਸ ਵਕਤ ਸਤਿਗੁਰੂ ਅਰਜਨ ਦੇਵ ਜੀ ਗੁਰਤਾ ਗੱਦੀ ਦੇ ਮਾਲਕ ਹੋ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਤੀਰਥ ਰਚ ਲਿਆ, ਉਸ ਵਕਤ ਬੜਾ ਪ੍ਰਤਾਪ ਵੇਖ ਕਰਕੇ ਪਿਰਥੀਆ ਸਹਾਰ ਨਾ ਸਕਿਆ। ਇਹਨ ਜਾ ਕੇ ਪਾਤਸ਼ਾਹ ਦੇ ਪਾਸ ਸ਼ਿਕਾਇਤ ਲਾਈ, ਜਾ ਕੇ ਜਹਾਂਗੀਰ ਬਾਦਸ਼ਾਹ ਨੂੰ ਮਿਲਿਆ। ਜਹਾਂਗੀਰ ਬਾਦਸ਼ਾਹ ਦੇ ਪਾਸ ਸ਼ਿਕਾਇਤਾਂ ਲਾਉਣ ਲੱਗਾ। ਉਮਰਾਵਾਂ ਨਾਲ ਮਿਲ ਕਰਕੇ ਮਿਲਾਪ ਕੀਤਾ, ਸਲੀ ਸਲੱਬੀ ਨਾਲ ਮਿਲ ਕੇ, ਅਤੇ ਬਾਦਸ਼ਾਹ ਦੇ ਪਾਸ 6 ਮਹੀਨੇ ਬੈਠਾ ਰਿਹਾ, ਕੋਈ ਗੱਲਬਾਤ ਨਾ ਪੁੱਛੀ। ਉਸ ਨੇ ਆਪਦਾ ਜਿਹੜਾ ਖਰਚ ਸੀ ਸਾਰਾ ਕੁ ਜਿੰਨਾ ਮਾਇਆ ਸੀ ਖਰਚ ਲਈ ਉਸਨੇ, ਕੁਝ ਉਮਰਾਵਾਂ ਨੂੰ ਖੁਆਤਾ, ਕੁਝ ਉੱਥੋਂ ਦੇ ਵਕੀਲਾਂ ਨੂੰ ਖੁਆਤਾ। ਜਦੋਂ ਜਿਸ ਵਕਤ ਨੰਗ ਹੋ ਗਿਆ, ਉਸ ਵੇਲੇ ਕਹਿਣ ਲੱਗਾ ਸਲੀ ਨੂੰ ਕਿ ਸਲੀ, ਮੇਰਾ ਨਿਆਂ ਤਾਂ ਰਹਿ ਗਿਆ, ਮੇਰਾ ਜਿਹੜਾ ਅਗਲਾ ਧਨ ਸੀ ਉਹ ਵੀ ਸਾਰਾ ਸਮਾਪਤ ਹੋ ਗਿਆ। ਮੈਨੂੰ ਬਾਦਸ਼ਾਹ ਵੱਲੋਂ ਕੋਈ ਉਮੀਦ ਨਹੀਂ ਕਿ ਮੇਰੀ ਕੋਈ ਨਿਆਂ ਕਰੇ, ਮੈਨੂੰ ਮੈਂ ਵੱਡਾ ਜਾਣ ਕੇ ਗੱਦੀ ਦਵਾਵੇ। ਤੁਸੀਂ ਜੇ ਕੁਝ ਨਹੀਂ ਹੋ ਸਕਦਾ, ਮੈਨੂੰ ਥੋੜ੍ਹਾ ਜਿਹਾ ਇੱਥੋਂ ਖਾਲੀ ਤਾਂ ਨਾ ਉਠਾਓ, ਮੈਨੂੰ ਕੋਈ ਪਿੰਡ ਹੀ ਦਵਾ ਦਿਓ। ਉਸ ਵੇਲੇ ਬਾਦਸ਼ਾਹ ਦੇ ਪਾਸ, ਜਹਾਂਗੀਰ ਦੇ ਪਾਸ ਜਦੋਂ ਫਰਿਆਦ ਕੀਤੀ, ਜਹਾਂਗੀਰ ਬਾਦਸ਼ਾਹ ਨੇ ਕਿਹਾ, ਇਹਨਾਂ ਦੇ ਪਿਤਾ ਗੁਰੂ ਰਾਮਦਾਸ ਸਾਹਿਬ ਅੰਤਰਯਾਮੀ ਸਨ, ਉਹਨਾਂ ਨੇ ਜਿਨ੍ਹਾਂ ਨੂੰ ਗੁਰਤਾ ਬਖਸ਼ੀ ਹੈ, ਮੈਂ ਉਹਨਾਂ ਦੀ ਗੁਰਿਆਈ ਨੂੰ ਹਿਲਾ ਨਹੀਂ ਸਕਦਾ। ਅਤੇ ਬਾਦਸ਼ਾਹਾਂ ਦੇ ਝਗੜੇ ਤਾਂ ਗੁਰੂ ਸਾਹਿਬ ਨਿਬੇੜ ਸਕਦੇ ਹੈ, ਅਸੀਂ ਗੁਰੂ ਮਹਾਰਾਜ ਸਾਹਿਬ ਦੇ ਕੋਈ ਘਰ ਦੀ ਜੇ ਕੋਈ ਸ਼ਿਕਾਇਤ ਕਰੇ ਤਾਂ ਉਹ ਗੁਰੂ ਦੀ ਸ਼ਰਨ ਹੀ ਜਾ ਕੇ ਪਵੇ ਤੇ ਤਾਂ ਹੀ ਲਾਭ ਹੋ ਸਕਦਾ ਹੈ। ਇਹ ਗੱਲ ਸੁਣ ਕੇ ਬੜਾ ਹੀ ਤਕਲੀਫ ਮੰਨੀ, ਜਿਵੇਂ ਮਰ ਗਿਆ ਹੁੰਦਾ ਇਹੀ ਜਿਹੀ ਹਾਲਤ ਹੋ ਗਈ ਪ੍ਰਿਥੀਏ ਦੀ। ਫਿਰ ਇਹਨੂੰ ਬਹੁਤ ਸਾਰੇ ਪੈਸੇ ਖਵਾ ਕੇ ਉਮਰਾਵਾਂ ਨੂੰ ਇੱਕ ਪਿੰਡ ਜਿਹੜਾ ਸੀ ਸੋਢੀਆਂ ਦਾ ਕੋਠਾ ਜਿਹੜਾ ਵੱਜਦਾ ਭਗਤੇ ਦੇ ਪਾਸ, ਉਹ ਇਹਨੂੰ ਪਿੰਡ ਦਿੱਤਾ। ਉੱਥੇ ਜਿਵੇਂ ਟਟਿਆਣਾ ਚੌਂਕਾਰਾ ਮਾਰਦਾ ਸੂਰਜ ਦੀ ਰੋਸ਼ਨੀ ਦਵਾਉਣ ਵਾਸਤੇ, ਉੱਥੇ ਬੈਠ ਕੇ ਕੋਠਾ ਬਣਾ ਲਿਆ ਸੋਢੀਆਂ ਦਾ ਕੋਠਾ, ਤੇ ਆਪ ਦਾ ਪ੍ਰਕਾਸ਼ ਕਰਨ ਲੱਗਾ ਉੱਥੇ। ਇਹ ਉੱਥੇ ਜਾ ਕੇ ਆਬਾਦ ਹੋਇਆ ਸੀ। ਇਹ ਉਸ ਵੇਲੇ ਜਦੋਂ ਜਹਾਂਗੀਰ ਬਾਦਸ਼ਾਹ ਦੇ ਪਾਸ ਗਿਆ ਹੈ ਇਹ। ਉਸ ਵੇਲੇ ਫਰਿਆਦ ਕਰਨ ਵਾਸਤੇ ਸਿੱਖ ਸੰਗਤਾਂ 'ਚ ਬੜਾ ਸੰਸਾ ਪੈ ਗਿਆ ਕਿ ਮਹਾਰਾਜ ਬਾਦਸ਼ਾਹ ਜਿਹੜਾ ਹੈ ਉਹ ਤੁਰਕ ਬਾਦਸ਼ਾਹ ਬੈਰ ਕਰੇਗਾ, ਕਿਰਪਾ ਕਰੋ ਕੋਈ ਨਾ ਕੋਈ ਮਹਾਰਾਜ ਪੰਚਾਇਤ ਨੂੰ ਹੀ ਭੇਜਣਾ ਚਾਹੀਦਾ ਹੈ, ਜਿਸ ਪ੍ਰਕਾਰ ਸੰਸਾ ਮਿਟ ਜਾਵੇ, ਜਾਂ ਕਿਸੇ ਸਰਦਾਰ ਦੇ ਨਾਲ ਜਿਵੇਂ ਸੁਲੀ ਨਾਲ ਗੰਢੀ ਆ ਉਸਨੇ, ਕਿਉਂਕਿ ਸਰਦਾਰ ਨਾਲ ਗੰਢਣੀ ਚਾਹੀਦੀ ਹੈ ਜਾਂ ਕਿਸੇ ਸੂਬੇ ਨੂੰ ਆਪਣਾ ਬਣਾ ਲੈਣਾ ਚਾਹੀਦਾ ਹੈ। ਤਾਂ ਸੁਣ ਕੇ ਗੁਰੂ ਸਾਹਿਬ ਜੀ ਨੇ ਪਵਿੱਤਰ ਸ਼ਬਦ ਉਚਾਰਨ ਕੀਤੇ। ਇੱਕ ਅਦੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਸੋਰਠ ਰਾਗਣੀ ਵਿੱਚ ਪੰਜਵੇਂ ਪਾਤਸ਼ਾਹ ਤੀਜੇ ਘਰ ਸੁਰਤਾਰ ਚੌਂ ਚੌਂ ਪੌੜੀਆਂ ਵਾਲੇ ਸ਼ਬਦ ਉਚਾਰਦੇ ਹਨ। ਇੱਕ ਅਦੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ।
ਮਿਲ ਪੰਚੋ ਨਹੀਂ ਸਹਸਾ ਚੁਕਾਇਆ।
ਹੇ ਗੁਰਸਿੱਖੋ, ਪੰਚਾਂ ਨਾਲ ਵੀ ਪਿਰਥੀਆ ਮਿਲਿਆ, ਆਪਦਾ ਸੰਸਾ ਨਹੀਂ ਚੁਕਾ ਸਕਿਆ। ਅੰਮ੍ਰਿਤਸਰ ਦੀ ਪੰਚਾਇਤ ਨੇ ਉਹਨੂੰ ਗੁਰਿਆਈ ਨਹੀਂ ਦਵਾਤੀ ਅਤੇ ਮਿਲ ਪੰਚੋ ਨਹੀਂ ਸੇਸਾ ਪੰਚਾਇਤ ਨਾਲ ਮਿਲ ਕੇ ਵੀ ਉਹਦਾ ਸੰਸਾ ਨਹੀਂ ਚੱਕਿਆ ਗਿਆ।
ਸਿਕਦਾਰੋ ਨਹਿ ਪਤੀ ਆਇਆ।
ਫਿਰ ਸਿਕਦਾਰ ਜਿਹੜੇ ਸਰਦਾਰ ਸੀ ਉੱਥੋਂ ਦੇ ਅਹਿਲਕਾਰ ਵਗੈਰਾ, ਉਹਨਾਂ ਦੇ ਨਾਲ ਜਾ ਕੇ ਮਿਲਿਆ, ਵੱਢੀਆਂ ਦਿੱਤੀਆਂ ਖੁਆਈਆਂ, ਉਹਨਾਂ ਕਰਕੇ ਵੀ ਬਾਦਸ਼ਾਹ ਦਾ ਚਿੱਤ ਨਾ ਪਤੀਜ ਸਕਿਆ ਇਸ ਵੱਲੋਂ।
ਉਮਰਾਵ ਆਗੈ ਝੇਰਾ।
ਫਿਰ ਉਮਰਾਵ ਜਿਹੜੇ ਸਨ ਸੁਲੀ ਵਗੈਰਾ, ਉਹਨਾਂ ਦੁਆਰਾ ਅੱਗੇ ਝੇੜਾ ਪਾਇਆ, ਝਗੜਾ ਪਾਇਆ ਕਿ ਮੈਨੂੰ ਗੱਦੀ ਦਵਾਓ।
ਮਿਲ ਰਾਜਨ ਰਾਮ ਨਵੇਰਾ।
ਇਸ ਪ੍ਰਕਾਰ ਪਿਰਥੀਆ ਖਾਲੀ ਰਹਿ ਗਿਆ। ਰਾਜਨ ਰਾਮ ਨਵੇੜਾ, ਰਾਜਾ ਰਾਮ ਪਰਮੇਸ਼ਰ ਨਾਲ ਮਿਲ ਕੇ ਭਾਈ ਨਵੇੜਾ ਹੁੰਦਾ ਹੈ। ਬਾਦਸ਼ਾਹ ਨੇ ਕਹਿਤਾ, ਹੇ ਸੁਲਹੀ, ਹੇ ਪਿਰਥੀਆ, ਜਿਹਨੂੰ ਗੁਰੂ ਰਾਮਦਾਸ ਸਾਹਿਬ ਗੱਦੀ ਦੇ ਗਏ, ਅਸੀਂ ਉਹਨਾਂ ਦੀ ਨਹੀਂ ਨਿਬੇੜ ਮੇੜ ਸਕਦੇ ਦਿੱਤੀ ਹੋਈ, ਕਿਉਂ ਰਾਜਾ ਰਾਮ ਪਰਮੇਸ਼ਰ ਨੇ ਮਿਲ ਕੇ ਨਿਬੇੜਾ ਕਰਤਾ, ਸੁਲੀ ਦਾ ਕੋਈ ਜ਼ੋਰ ਨਹੀਂ ਚੱਲਿਆ। ਇਸੇ ਪ੍ਰਕਾਰ ਸੰਗਤ ਨੂੰ ਕਿਹਾ ਜੀ ਆਪਣੀ ਵੱਲੋਂ ਵੀ ਕੁਝ ਕਰਨਾ ਚਾਹੀਦਾ ਹੈ, ਤਾਂ ਗੁਰੂ ਸਾਹਿਬ ਜੀ ਇਸ ਦਾ ਵੀ ਉੱਤਰ ਦਿੰਦੇ ਹਨ।
ਅਬ ਢੂੰਡ ਮਿਲ ਪੰਚੋ ਨਹੀਂ ਸਹਸਾ ਚੁਕਾਇਆ।
ਮਿਲ ਪੰਚੋ, ਇਹ ਭਾਈ ਜੇ ਕਹੋ ਤੁਸੀਂ ਪਿੰਡਾਂ ਦੀਆਂ ਪੰਚਾਇਤਾਂ ਨਾਲ ਮਿਲੋ, ਇਹ ਪੰਚਾਇਤਾਂ ਨਾਲ ਮਿਲਣੇ ਕਰਕੇ ਪਿੰਡਾਂ ਦੀ ਨਾਲ ਸੰਸਾ ਨਹੀਂ ਚੱਕਿਆ ਜਾ ਸਕਦਾ ਕਿ ਬਾਦਸ਼ਾਹ ਗੱਦੀ ਪਿਰਥੀਏ ਨੂੰ ਦਵਾ ਦੇਵੇਗਾ ਜਾਂ ਰਹਿਣ ਦੇਵੇਗਾ ਸਾਡੇ ਪਾਸ। ਇਹ ਪੰਚਾਇਤਾਂ ਵੀ ਪਿੰਡ ਦੀਆਂ ਸੰਸਾ ਨਹੀਂ ਚੁਕਾ ਸਕਦੀਆਂ।
ਸਿਕਦਾਰੋ ਨਹਿ ਪਤੀ ਆਇਆ।
ਇਹ ਕਹੋ ਕਿਸੇ ਸਰਦਾਰ ਨਾਲ ਮਿਲੋ, ਛਿੱਕਾ ਤਹਿਤ ਬਿਠਾਉਣ ਵਾਲੇ ਸਰਦਾਰਾਂ ਤੋਂ ਵੀ ਸਾਡਾ ਤਾਂ ਮਨ ਨਹੀਂ ਪਤੀਜਦਾ ਕਿ ਸਰਦਾਰ ਵੀ ਕੋਈ ਕਿਸੇ ਪ੍ਰਕਾਰ ਦੀ ਹਿਲਜੁਲ ਨਾ ਕਰ ਦੇਵੇ।
ਉਮਰਾਵ ਆਗੈ ਝੇਰਾ।
ਜੇ ਤੁਸੀਂ ਕਹੋ ਸੁਲੀ ਨੂੰ ਬਣਾ ਲਿਆ ਹੈ, ਸੁਲੱਭੀ ਨੂੰ ਆਪਣਾ ਉਸ ਨੇ ਪਿਰਥੀਏ ਨੇ, ਇਹ ਉਮਰਾਵਾਂ ਅੱਗੇ ਵੀ ਜੇ ਜਾ ਕੇ ਫਰਿਆਦ ਕਰਨੀ ਝਗੜਾ ਹੀ ਪਾਉਣ ਹੈ, ਕੋਈ ਸੰਸਾ ਨਹੀਂ ਮਿਟਦਾ।
ਮਿਲ ਰਾਜਨ ਰਾਮ ਨਵੇਰਾ।
ਸਾਡਾ ਤਾਂ ਗੁਰਸਿੱਖੋ ਰਾਜਾ ਰਾਮ ਪਰਮੇਸ਼ਰ ਨਾਲ ਮਿਲ ਕੇ ਨਿਬੇੜਾ ਹੈ। ਵਾਹਿਗੁਰੂ ਨੇ ਸਾਡਾ ਨਿਬੇੜਾ ਕੀਤਾ ਹੈ, ਜਿਹਨੂੰ ਗੁਰੂ ਰਾਮਦਾਸ ਸਾਹਿਬ ਦੇ ਗਏ ਅਚਲ ਗੱਦੀ ਹੈ। ਮਹਾਰਾਜ ਨੇ ਕਿਹਾ ਸੀ ਗੁਰੂ ਰਾਮਦਾਸ ਜੀ ਜੋ ਪ੍ਰਿਥੀ ਨੇ ਕਿਹਾ ਸੀ, ਮੈਂ ਤੁਹਾਨੂੰ ਤੇ ਤੁਹਾਡੇ ਪਿਤਾ ਗੁਰੂ ਰਾਮਦਾਸ ਜੀ ਨੂੰ ਕਹਿੰਦਾ ਸੀ ਤੇ ਗੁਰੂ ਅਰਜਨ ਦੇਵ ਨੂੰ ਪਕੜ ਕੇ ਮੰਗਵਾ ਲਾਂਗਾ। ਮਹਾਰਾਜ ਨੇ ਕਿਹਾ ਸੀ ਉਹ ਪ੍ਰਿਥੀਆ ਕੀ ਮਾਣ ਕਰਦਾ ਧਨ ਦਾ, ਜੇ ਸਾਰੇ ਤੁਰਕ ਚੜ੍ਹ ਕੇ ਵੀ ਆ ਜਾਣ ਗੁਰੂ ਅਰਜਨ ਸਾਹਿਬ ਦੀ ਗੱਦੀ ਨੂੰ ਤਾਂ ਵੀ ਨਹੀਂ ਕੋਈ ਹਿਲਾ ਸਕਦਾ। ਇਹ ਗੁਰੂ ਰਾਮਦਾਸ ਸਾਹਿਬ ਨੇ ਬਚਨ ਕੀਤੇ ਸੀ, ਉਹੀ ਬਚਨ ਸਾਧ ਸੰਗਤ ਜੀ ਸੱਚ ਹੋਇਆ। ਮਿਲ ਰਾਜਨ ਰਾਮ ਨਵੇਰਾ, ਰਾਜਾ ਰਾਮ ਦੇ ਨਾਲ ਮਿਲ ਕਰਕੇ ਉਸ ਨੇ ਇਹੋ ਨਿਬੇੜਾ ਕੀਤਾ ਪਾਤਸ਼ਾਹ ਨੇ ਕਿ ਗੁਰੂ ਸਾਹਿਬ ਜੀ ਨੂੰ ਗੁਰੂ ਰਾਮਦਾਸ ਸਾਹਿਬ ਦੇ ਗਏ ਆ ਰਾਜ ਗੁਰਤਾ ਗੱਦੀ, ਉਹਦੇ ਉਹਨਾਂ ਵੱਲੋਂ ਨਿਬੇੜਾ ਹੈ, ਮੈਂ ਨਹੀਂ ਬਦਲ ਸਕਦਾ। ਪ੍ਰਿਥੀ ਨੂੰ ਬੜਾ ਚਿੱਥਾ ਹੋਣਾ ਪਿਆ, ਸਾਰਾ ਧਨ ਲੋਕਾਂ ਨੂੰ ਖਵਾ ਕੇ ਇੱਕ ਸੋਢੀਆਂ ਦਾ ਜਿਹੜਾ ਕੋਠਾ ਵੱਜਦਾ ਪ੍ਰਿਥੀਏ ਦਾ, ਉਹ ਇਹਨੂੰ ਪ੍ਰਾਪਤ ਹੋਇਆ ਸੀ ਪਿੰਡ ਇੱਕ ਆਰਾਮ ਕਰਨ ਵਾਸਤੇ, ਵਸਣ ਵਾਸਤੇ, ਆਪਣੀ ਔਲਾਦ ਨੂੰ ਵਸਾਉਣ ਵਾਸਤੇ। ਇਹ ਉਸ ਵੇਲੇ ਗੁਰੂ ਸਾਹਿਬ ਜੀ ਨੇ ਸ਼ਬਦ ਉਚਾਰਨ ਕੀਤਾ ਹੈ। ਇਹ ਹੈ ਵਿਵਹਾਰਕ, ਤੇ ਦੂਸਰੀ ਹੈ ਹੁਣ ਪਰਮਾਰਥਕ। ਪਰਮਾਰਥਕ ਸੁਣੋ।
ਮਿਲ ਪੰਚ ਹੋ ਨਹੀਂ ਸਹਸਾ ਚੁਕਾਇਆ।
ਕੋਈ ਕਹਿੰਦੇ ਹੈ ਕਿ ਜੀ ਪੰਡਤਾਂ ਨਾਲ ਮਿਲਣਾ ਚਾਹੀਦਾ ਹੈ, ਪੰਚ ਜੋ ਮੁਖੀ ਪੰਡਤ ਹੈ ਉਹਨਾਂ ਨਾਲ ਮਿਲ ਕੇ ਜੰਮਣ ਮਰਨ ਦਾ ਸੰਸਾ ਚੱਕਿਆ ਜਾਂਦਾ ਹੈ। ਤਾਂ ਹਜ਼ੂਰ ਕਹਿੰਦੇ ਨੇ ਮਿਲ ਪੰਚੋ ਨਹੀਂ ਸੰਸਾ ਚੁਕਾਇਆ। ਪੰਚ ਜਿਹੜੇ ਪੰਡਤ ਵਿਦਵਾਨ ਹੈ ਉਹਨਾਂ ਨਾਲ ਮਿਲ ਕੇ ਵੀ ਭਾਈ ਸੰਸਾ ਨਹੀਂ ਚੱਕਿਆ ਜਾ ਸਕਦਾ। ਪ੍ਰਮਾਣਗਤ, ਪ੍ਰਮੇਗਤ, ਵਿਪਰਜੇ ਆਦਿ ਸੰਸੇ ਬਣੇ ਹੀ ਰਹਿੰਦੇ ਹਨ।
ਸਿਕਦਾਰੋ ਨਹਿ ਪਤਿਆਇਆ।
ਅਤੇ ਜੇ ਪੰਚ ਪੰਡਤਾਂ ਨਾਲ ਨਹੀਂ ਮਿਲਦਾ ਤਾਂ ਮਹਾਰਾਜ ਇਹ ਦੱਸੋ ਫਿਰ ਦੇਵਤਿਆਂ ਦੀ ਉਪਾਸਨਾ ਕਰੀਏ। ਤਾਂ ਮਹਾਰਾਜ ਕਹਿੰਦੇ ਸਿਕਦਾਰੋ ਨਹਿ ਪਤਿਆਇਆ। ਸਿਕਦਾਰ ਜੋ ਸਿੱਕਾ ਉਹਦਾ ਪਹਿਰ ਬਿਠਾਉਣ ਵਾਲੇ ਦੇਵੀ ਦੇਵਤੇ ਆਪਦੀ ਮੰਨਤਾ ਕਰਾਉਣ ਵਾਲੇ ਹੈ, ਉਹਨਾਂ ਦੀ ਪੂਜਾ ਕਰਕੇ ਵੀ ਭਾਈ ਸਾਡਾ ਚਿੱਤ ਨਹੀਂ ਪਤੀਜਦਾ ਹੈ।
ਉਮਰਾਵ ਆਗੈ ਝੇਰਾ।
ਉਮਰਾਵ ਦੀ ਨਿਆਈ ਜੋਗੀਆਂ ਪੁਰਖਾਂ ਦੇ ਨਾਲ ਮਿਲ ਕਰਕੇ ਪ੍ਰਾਪਤ ਹੋ ਸਕਦਾ ਹੈ। ਕਹਿੰਦੇ ਉਮਰਾਵਾਂ ਦੇ ਜਿਹੜੇ ਜੋਗਾ ਅਭਿਆਸੀ ਹੈ ਉਹਨਾਂ ਦੇ ਅੱਗੇ ਵੀ ਅੰਦਰ ਝੇੜਾ ਬਣਿਆ ਹੀ ਰਹਿੰਦਾ ਹੈ।
ਮਿਲ ਰਾਜਨ ਰਾਮ ਨਵੇਰਾ।
ਸਾਡਾ ਤਾਂ ਭਾਈ ਰਾਜਾ ਰੂਪ ਪ੍ਰਕਾਸ਼ ਰੂਪ ਜੋ ਪਰਮੇਸ਼ਵਰ ਹੈ, ਉਸ ਰਾਮ ਨਾਲ ਮਿਲ ਕੇ ਨਿਬੇੜਾ ਹੈ। ਸਭ ਮਹਾਰਾਜ ਨਿਬੇੜਾ ਕਰਨ ਵਾਲੇ ਹੈ, ਸਾਨੂੰ ਸੰਸ਼ਾ ਨਹੀਂ ਕਿਸੇ ਪ੍ਰਕਾਰ ਦਾ ਹੈ। ਇਸੇ ਪ੍ਰਕਾਰ
ਮਿਲ ਪੰਚ ਹੋ ਨਹੀਂ ਸਹਸਾ ਚੁਕਾਇਆ।
ਪੰਚੋ ਮਿਲ ਪੰਚੋ ਨਹੀਂ ਸਹਿਸਾ ਚੁਕਾਇਆ। ਪੰਚੋ ਨਾਮ ਪੰਡਤ ਰਹਿ ਗਏ। ਇਸ ਤਰ੍ਹਾਂ ਪੰਡਤਾਂ ਨਾਲ ਮਿਲ ਕੇ ਵੀ ਜਿਹੜੇ ਕੇਵਲ ਕਥਨੀ ਦੇ ਸੂਰੇ ਹਨ, ਕਮਾਈ ਨਹੀਂ ਕੀਤੀ, ਉਹਨਾਂ ਨਾਲ ਮਿਲ ਕੇ ਸੰਸਾ ਪਰਜਾ ਹਲਕ ਨਹੀਂ ਚੁਕਾਇਆ ਜਾਂਦਾ।
ਸਿਕਦਾਰੋ ਨਹਿ ਪਤਿਆਇਆ।
ਅਤੇ ਸਿਕਦਾਰ ਜੋਤਸ਼ੀਆਂ ਦੇ ਕਰਕੇ ਜੋਤਿਸ਼ ਵਿੱਦਿਆ ਦਾ ਗਿਆਨ ਉਹਨਾਂ ਨੂੰ ਹੈ, ਉਹਨਾਂ ਕਰਕੇ ਵੀ ਸਾਡਾ ਚਿੱਤ ਨਹੀਂ ਪਤੀਜਦਾ ਹੈ ਕਿ ਜੋਤਸ਼ੀ ਕਾਲ ਦੇ ਗਿਆਤੇ ਹੁੰਦੇ ਹੋਏ ਬ੍ਰਹਮ ਦਾ ਗਿਆਨ ਦੇ ਦੇਣਗੇ? ਨਹੀਂ ਦੇ ਸਕਦੇ।
ਉਮਰਾਉ ਆਗੈ ਝੇਰਾ।
ਉਮਰਾਵ ਦੇਵੀ ਦੇਵਤਿਆਂ ਦੀ ਉਪਾਸਨਾ ਰੂਪੀ ਜੇ ਅੱਗੇ ਝਗੜਾ ਪਾ ਛੱਡੀ, ਉਹਨਾਂ ਦੀ ਈਰਖਾ ਆਪੋ ਵਿੱਚ ਹੀ ਹੈ। ਜਿਹੜਾ ਵੱਡਾ ਦੇਵਤਾ ਉਹ ਕਹਿੰਦਾ ਛੋਟੇ ਦੀ ਉਪਾਸਨਾ ਕਿਉਂ ਕਰਦੇ, ਮੈਂ ਇਹਦੇ ਵਿਘਨ ਪਾਵਾਂ। ਛੋਟੇ ਜਿਹੜੇ ਹੈ ਵੱਡੇ ਦੇ ਕਿਉਂ ਲੜ ਲੱਗ ਗਿਆ, ਮੈਂ ਇਹਦੇ ਤਪ 'ਚ ਵਿਘਨ ਪਾਵਾਂ। ਇਉਂ ਦੇਵਤਿਆਂ ਦਾ ਅੱਗੇ ਝਗੜਾ ਹੀ ਪਿਆ ਰਹਿੰਦਾ ਉਹਦੀ ਪੂਜਾ ਪ੍ਰਤਿਸ਼ਠਾ ਦਾ। ਇਸ ਕਰਕੇ ਦੇਵਤਿਆਂ ਦੀ ਪੂਜਾ ਕਰਕੇ ਵੀ ਲਾਭ ਨਹੀਂ ਹੋ ਸਕਦਾ।
ਮਿਲ ਰਾਜਨ ਰਾਮ ਨਵੇਰਾ।
ਸਾਡਾ ਤਾਂ ਭਾਈ ਰਾਜਾ ਰਾਮ ਨਾਲ ਹੀ ਮਿਲ ਕਰਕੇ ਅਸੀਂ ਤਾਂ ਨਿਬੇੜਾ ਸਾਰੇ ਝਗੜਿਆਂ ਦਾ ਸਮਝਦੇ ਹਾਂ। ਆ ਬੂਹਾ ਰਾਤ ਨੂੰ ਧੁੱਪੋਂ ਦੀ ਕੋਠੀ ਮਿਲ ਰਾਜਨ ਰਾਮ ਨਿਬੇੜਾ, ਰਾਜਾ ਰਾਮ ਨਾਲ ਹੀ ਮਿਲ ਕੇ ਇਸ ਦਾ ਨਿਬੇੜਾ ਸਮਝਿਆ ਹੈ। ਤੀਜਾ ਅਰਥ ਇਸ ਪ੍ਰਕਾਰ ਸਮਝੋ,
ਮਿਲ ਪੰਚ ਹੋ ਨਹੀਂ ਸਹਸਾ ਚੁਕਾਇਆ।
ਮਿਲ ਪੰਚੋ ਨਹੀਂ ਸੇਸਾ ਚੁਕਾਇਆ। ਪੰਚ ਕੌਣ ਹੈ? ਪੰਜਾਂ ਪ੍ਰਾਣਾਂ ਦੇ ਸਾਧਨ ਕਰਨ ਵਾਲੇ ਪ੍ਰਮਾਣ ਆਦਿਕ ਜਿਹੜੇ ਪ੍ਰਾਣ ਹਨਗੇ, ਅਪਾਨ ਬਿਆਨ ਸਮਾਨ ਉਦਿਆਨ ਆਦਿਕ ਪੰਜਾਂ ਪ੍ਰਾਣਾਂ ਦੀ ਤਾਂ ਹੀ ਰੋਕ ਕਰਕੇ ਦਸਵੇਂ ਦਵਾਰ ਚੜਾਉਣ ਵਾਲੇ ਕੌਣ? ਜੋਗੀ ਪੁਰਖ ਹੈ। ਉਹਨਾਂ ਨਾਲ ਮਿਲ ਕੇ ਵੀ ਜੋਗੀ ਪ੍ਰਾਣ ਤੋਂ ਦਸਵੇਂ ਦਵਾਰ ਚੜਾ ਲੈਂਦੇ ਹੈ, ਪਰ ਮਨ ਵਸ ਕਰਨਾ ਬੜਾ ਔਖਾ ਹੈ। ਜੇ ਮਛਿੰਦਰਨਾਥ ਤੋਂ ਮਨ ਨਹੀਂ ਸੀ ਵਸ ਹੋਇਆ, ਗੋਰਖਨਾਥ ਦਾ ਗੁਰੂ ਸੀ ਭਾਵੇਂ, ਦਸਵੇਂ ਦਵਾਰ ਪ੍ਰਾਣ ਚੜਾ ਕੇ ਵੀ ਆਪਦੇ ਸੂਖਮ ਸਰੀਰ ਨੂੰ ਕੱਢ ਕੇ ਮਰੇ ਹੋਏ ਰਾਜ ਦੇ ਜਾ ਵੜਿਆ ਸੀ। ਇਸ ਕਰਕੇ ਪੰਚਾਂ ਦੇ ਨਾਲ ਜੋਗੀਆਂ ਨਾਲ ਮਿਲ ਕਰਕੇ ਵੀ ਪੰਜ ਪ੍ਰਾਣਾਂ ਦੇ ਸਾਧਨ ਕਰਨ ਵਾਲੇ ਰੋਕਣ ਵਾਲਿਆਂ ਨਾਲ ਮਿਲ ਕੇ ਵੀ ਸੰਸਾ ਨਹੀਂ ਚੱਕਿਆ ਜਾਂਦਾ। ਖੇਚਰੀ, ਭੂਚਰੀ, ਚਰਚਰੀ, ਅਗੋਚਰੀ, ਉਨਮਨੀ ਆਦਿਕ ਪੰਜ ਅਵਸਥਾ ਹੈ, ਇਹਨਾਂ ਵਾਲਿਆਂ ਨਾਲ ਵੀ ਮਿਲ ਕਰਕੇ ਸੰਸਾ ਨਹੀਂ ਚੁਕਾਇਆ ਜਾਂਦਾ। ਮਿਲ ਪੰਚੋ ਨਹੀਂ। ਇਸੇ ਪ੍ਰਕਾਰ ਪ੍ਰਾਨ ਅਪਾਨ ਬਿਆਨ ਉਦਿਆਨ ਆਦਿਕ ਇਹ ਜਿਹੜੀਆਂ ਪਾਉਣਾ ਹੈ, ਇਹਨਾਂ ਦੇ ਸੋਧਣ ਵਾਲੇ ਜੋਗੀਆਂ ਨਾਲ ਮਿਲ ਕੇ ਵੀ ਕਿਰਕਲ, ਧਨੰਜੇ, ਦੇਵਦੱਤ ਆਦਿਕ ਇਹਨਾਂ ਪੌਣਾਂ ਦੇ ਸੋਧਣ ਵਾਲਿਆਂ ਨਾਲ ਮਿਲ ਕੇ ਵੀ ਸੰਸਾ ਨਹੀਂ ਚੁਕਾਇਆ ਜਾ ਸਕਦਾ।
ਸਿਕਦਾਰ ਹੋ ਨੈ ਪਤਿਆਇਆ।
ਤੇ ਸਿਕਦਾਰ ਕੌਣ ਹੈ? ਦੇਵਤੇ। ਦੇਵਤਿਆਂ ਦੀ ਉਪਾਸਨਾ ਕਰਕੇ ਵੀ ਚਿੱਤ ਪਤੀਜਦਾ ਨਹੀਂ ਹੈ, ਮੰਨਦਾ ਨਹੀਂ ਹੈ ਕਿ ਦੇਵਤਿਆਂ ਦੀ ਉਪਾਸਨਾ ਕਰਕੇ ਵੀ ਕੋਈ ਲਾਭ ਪ੍ਰਾਪਤ ਹੋਵੇਗਾ।
ਉਮਰਾਵ ਹੋ ਆਗੈ ਝੇਰਾ।
ਉਮਰਾਵ ਕੌਣ ਹੈ? ਸੰਤ ਭਗਤ ਮਹਾਰਾਜ ਦੇ। ਉਹਨਾਂ ਦੇ ਅੱਗੇ ਜੰਮਣ ਮਰਨ ਦੀ ਨਿਵਰਤੀ ਦਾ ਝੇੜਾ ਝਗੜਾ ਜਾ ਕੇ ਕਰੀਏ।
ਮਿਲ ਰਾਜਨ ਰਾਮ ਨਵੇਰਾ।
ਇਸ ਪ੍ਰਕਾਰ ਰਾਜਾ ਰਾਮ ਦੇ ਨਾਲ ਮਿਲ ਕੇ ਸੰਤ ਮਹਾਤਮਾ ਨਿਬੇੜਾ ਕਰ ਦਿੰਦੇ ਜੰਮਣ ਮਰਨ ਦਾ, ਉਹ ਸ਼ਾਂਤ ਪਹੁੰਚਾ ਦਿੰਦੇ ਹੈ, ਰਹਿਤ ਕਰ ਦਿੰਦੇ, ਜੰਮਣ ਮਰਨ ਤੋਂ ਨਿਬੇੜਾ ਕਰ ਦਿੰਦੇ ਹੈ। ਇਉਂ ਸੁੱਖ ਬਖਸ਼ ਦਿੰਦੇ ਸੰਤ ਭਗਤ।
ਅਬ ਢੂੰਡਨ ਕਤਹੁ ਨ ਮਿਲ ਪੰਚ ਹੋ ਨਹੀਂ ਸਹਸਾ ਚੁਕਾਇਆ।
ਮਿਲ ਪੰਚੋ ਪੰਚ ਕੌਣ? ਮੁਖੀ ਜੋ ਹਨ, ਦੁਨੀਆ ਦੇ ਅੰਦਰ ਵੱਡੇ ਵੱਡੇ ਹਕੂਮਤ ਵਾਲੇ ਰਾਜੇ ਮਹਾਰਾਜੇ ਆਪਣੇ ਆਪ ਨੂੰ ਪੰਚਾਇਤਾਂ ਦੇ ਮੁਖੀ ਮੈਂਬਰ ਕਹਾਉਂਦੇ ਹਨ, ਉਹਨਾਂ ਨਾਲ ਮਿਲ ਕੇ ਵੀ ਸੰਸੇ ਪਰਜਾ ਨਹੀਂ ਚੱਕਿਆ ਜਾਂਦਾ ਕਿਸੇ ਦਾ।
ਸਿਕਦਾਰਹੁ ਨਹਿ ਪਤੀਆਇਆ।
ਸਿਕਦਾਰ ਥਾਣੇਦਾਰਾਂ ਨਾਲ ਮਿਲ ਕੇ ਵੀ ਮਨ ਵਾਹਿਗੁਰੂ ਦੇ ਭਰੋਸੇ ਵਾਲਾ ਨਹੀਂ ਬਣਦਾ ਹੈ।
ਉਮਰਾਵ ਆਗੈ ਝੇਰਾ।
ਉਮਰਾਵ ਸੂਬੇ ਆਦਿਕ ਜਿਹੜੇ ਉਹਨਾਂ ਦੇ ਅੱਗੇ ਵੀ ਅੱਗੇ ਜੰਮਣ ਮਰਨ ਦਾ ਝਗੜਾ ਗਲ ਪਿਆ ਹੀ ਰਹਿੰਦਾ ਹੈ।
ਮਿਲ ਰਾਜਨ ਰਾਮ ਨਿਬੇਰਾ।
ਅਸੀਂ ਤਾਂ ਭਾਈ ਰਾਜਾ ਰਾਮ ਪ੍ਰਕਾਸ਼ ਰੂਪ ਨਾਲ ਮਿਲ ਕੇ ਹੀ ਨਿਵੇੜਾ ਜੰਮਣ ਮਰਨ ਦਾ ਕੀਤਾ ਹੈ, ਸਾਰੇ ਸੁੱਖਾਂ ਨੂੰ ਪ੍ਰਾਪਤ ਕੀਤਾ ਹੈ। ਇਸੇ ਪ੍ਰਕਾਰ ਮਿਲ ਪੰਚ ਹੋ, ਪੰਜ ਅਗਨੀਆਂ ਧੂਣੀਆਂ ਤਾਉਣ ਵਾਲੇ ਜਿਹੜੇ ਤਪਗੇ ਹੈ, ਪੰਜ ਧੂਣੀਆਂ ਤਾਉਂਦੇ ਆ, ਇੱਕ ਚਾਰ ਧੂਣੀਆਂ ਜੇਠ ਦੇ ਮਹੀਨੇ 'ਚ ਲਾ ਲੈਣੀਆਂ, ਚੌਹੀ ਪਾਸੇ ਪੰਜਵਾਂ ਸੂਰਜ ਨੂੰ ਤਪਾਉਣਾ, ਇਹਦਾ ਨਾਮ ਪੂਰ ਤਾਪਣਾ ਹੈ। ਉਹ ਪੰਜ ਧੂਣੀਆਂ ਤਪਾਉਣ ਵਾਲਿਆਂ ਨਾਲ ਮਿਲ ਕੇ ਵੀ, ਤਾਮਸੀ ਪੁਰਖਾਂ ਨਾਲ ਮਿਲ ਕੇ ਵੀ ਜੰਮਣ ਮਰਨ ਦਾ ਸੰਸਾ ਨਹੀਂ ਚੁਕਾਇਆ ਜਾਂਦਾ।
ਸਿਕਦਾਰਹੁ ਨਹਿ ਪਤੀਆਇਆ।
ਸਿੱਕਦਾਰ ਕੌਣ ਹੈ? ਇੰਦਰੀਆਂ ਦੇ ਜਿਹੜੇ ਦੇਵਤੇ ਹੈ, ਜਿਵੇਂ ਨੇਤਰਾਂ ਦਾ ਸੂਰਜ ਆਦਿਕ ਮੰਨੇ ਹੈ, ਇਹਨਾਂ ਦੀ ਉਪਾਸਨਾ ਕਰਕੇ ਵੀ ਚਿੱਤ ਪਤੀਜਦਾ ਨਹੀਂ ਹੈ ਸਾਡਾ ਕਿ ਭਰਮ ਮੇਟ ਦੇਣਗੇ।
ਉਮਰਾਵ ਆਗੈ ਝੇਰਾ।
ਉਮਰਾਵ ਕੌਣ? ਸੰਤ ਭਗਤ ਹੈ ਵਾਹਿਗੁਰੂ ਦੇ, ਉਹਨਾਂ ਦੇ ਅੱਗੇ ਭਾਈ ਇਹ ਜੰਮਣ ਮਰਨ ਦਾ ਝੇੜਾ ਝਗੜਾ ਕਹੀਏ।
ਮਿਲ ਰਾਜਨ ਰਾਮ ਨਿਬੇਰਾ।
ਸੰਤ ਮਹਾਤਮਾ ਰਾਜਾ ਰਾਮ ਪ੍ਰਕਾਸ਼ ਨਾਲ ਮਿਲਾ ਕੇ ਜੰਮਣ ਮਰਨ ਦਾ ਨਿਬੇੜਾ ਕਰ ਦਿੰਦੇ ਹੈ। ਇਹ ਮਹਾਂਪੁਰਖਾਂ 'ਚ ਵਡਿਆਈਆਂ ਹਨ, ਇਹ ਤਾਕਤ ਹੈ ਉਹਨਾਂ ਵਿੱਚ, ਵਾਹਿਗੁਰੂ ਨੇ ਉਹਨਾਂ ਨੂੰ ਬਲ ਬਖਸ਼ਿਆ ਹੋਇਆ ਹੈ।
ਅਬ ਢੂੰਡਨ ਕਤਹੁ ਨ ਜਾਈ।
ਹੁਣ ਭਾਈ ਢੂੰਡਣ ਵਾਸਤੇ, ਖੋਜਣ ਵਾਸਤੇ ਕਿਸੇ ਪਾਸੇ ਨਹੀਂ ਜਾਣਾ ਕਰਦੇ ਅਸੀਂ ਕਿਸੇ ਦੇਵੀ ਦੇਵਤੇ ਦੀ ਉਪਾਸਨਾ ਵਾਸਤੇ।
ਗੋਬਿੰਦ ਭੇਟੇ ਗੁਰ ਗੋਸਾਈ।
ਗੋਬਿੰਦ ਦਾ ਰੂਪ ਗੁਰੂ ਰਾਮਦਾਸ ਸਾਹਿਬ ਜੀ ਮਿਲੇ ਹੈ। ਗੁਰੂ ਪ੍ਰਿਥਵੀ ਦਾ ਸਾਈਂ ਗੋਬਿੰਦ ਗੁਰੂ ਨਾਨਕ ਰੂਪ ਹੈ ਅਤੇ ਗੁਰੂ ਰਾਮਦਾਸ ਸਾਹਿਬ ਗੁਸਾਈ ਅਕਾਲ ਪੁਰਖ ਦਾ ਰੂਪ ਹੈ। ਇਉਂ Guru_Nanak_Dev ਗੋਬਿੰਦ ਰੂਪ ਭੇਟੇ ਮਿਲੇ ਤੇ ਗੁਰੂ ਦੁਆਰਾ ਚੇਤਨ ਗੁਸਾਈ ਪ੍ਰਾਪਤ ਹੋਇਆ ਪ੍ਰਿਥਵੀ ਦਾ ਜੋ ਮਾਲਕ ਹੈ।
ਰਹਾਉ ਆਇਆ ਪ੍ਰਭ ਦਰਬਾਰਾ।
ਕਹਿੰਦੇ ਨੇ ਆਇਆ ਪ੍ਰਭ ਦਰਬਾਰਾ, ਪ੍ਰਭੂ ਦਾ ਦਰਬਾਰ ਜੋ ਸ੍ਰੀ ਹਰਿਮੰਦਰ ਸਾਹਿਬ ਹੈ, ਇਸ ਵਿੱਚ ਜਦੋਂ ਆਏ
ਤਾਂ ਸਗਲੀ ਮਿਟੀ ਪੁਕਾਰਾ।
ਮਹਾਰਾਜ ਗੁਰੂ ਰਾਮਦਾਸ ਸਾਹਿਬ ਦੀ ਸੁਖਿਆਤ ਜੋਗ ਜਾ ਰਹੀ ਹੈ ਸੰਗਤਾਂ ਵਿੱਚ, ਤਾਂ ਸਾਰੇ ਪੁਕਾਰ ਜਿਹੜੀ ਫਰਿਆਦ ਸੀ ਮਿਟ ਗਈ। ਮਹਾਰਾਜ ਸਾਹਿਬ ਰੱਖਿਆ ਕੀਤੀ ਆਪਦੇ ਜਾਣ ਕੇ। ਆਇਆ ਪ੍ਰਭੂ ਦਰਬਾਰਾ, ਜਦੋਂ ਪ੍ਰਭੂ ਦਾ ਦਰਬਾਰ ਸੱਚਖੰਡ ਆ ਕੇ ਪ੍ਰਾਪਤ ਹੋਇਆ, ਸਾਧ ਸੰਗਤ ਪ੍ਰਾਪਤ ਹੋਈ, ਦਰਬਾਰ ਸਰੂਪ ਪ੍ਰਾਪਤ ਹੋਇਆ। ਇੱਕ ਸਾਧ ਸੰਗਤ ਜੀ ਜਿਹੜੇ ਰਾਵਲਪਿੰਡੀ ਦੇ ਹਨਗੇ, ਇਹ ਪਹਿਲਾਂ ਤਾਂ ਬਾਬਾ ਦਿਆਲ ਕਹਿੰਦੇ ਹੈ, ਦੂਜਾ ਬਾਬਾ ਰਤਾ ਕਹਿੰਦੇ ਹੈ, ਤੀਜਾ ਬਾਬਾ ਦਰਬਾਰਾ ਕਹਿੰਦੇ ਹੈ। ਇਹਨਾਂ ਦੀ ਇੱਕ ਪੀੜ੍ਹੀ ਚੱਲੀ ਹੋਈ ਹੈ। ਉਹ ਕਹਿੰਦੇ ਉਹ ਸਾਡੇ ਦਰਬਾਰੇ ਨੂੰ ਕਿਹਾ ਹੈ। ਇਹ ਉਸ ਦਾ ਅਰਥ ਨਹੀਂ ਸਮਝਣਾ, ਜਿਵੇਂ ਰਾਮ ਸਿੰਘ ਕੇ ਬਾਬੇ ਰਾਮ ਸਿੰਘ ਨੂੰ ਸਾਡੇ ਨੂੰ ਕੂਕੇ ਕਹਿਣ ਕਿਹਾ ਹੋਇਆ, ਉਹ ਨਹੀਂ ਗਲਤੀ ਨਾਲ ਸਮਝਣਾ। ਇਹ ਪ੍ਰਭੂ ਦੇ ਦਰਬਾਰ ਸੱਚਖੰਡ ਵਿੱਚ ਜਦੋਂ ਆਏ
ਤਾਂ ਸਗਲੀ ਮਿਟੀ ਪੁਕਾਰਾ।
ਤਾਂ ਸਾਰੀ ਜਿਹੜੀ ਪੁਕਾਰ ਫਰਿਆਦ ਸੀ ਉਹ ਮਿਟ ਗਈ ਸੱਚੇ ਪਾਤਸ਼ਾਹ ਦੀ ਕਿਰਪਾ ਕਰਕੇ।
ਲਬਦ ਆਪਣੀ ਪਾਈ,
ਲੌਦ ਪਰਾਲੌਦ ਜੋ ਸੀ ਲੱਭਣੇ ਯੋਗ ਆਪਣੀ ਆਤਮ ਆਨੰਦ ਰੂਪੀ ਵਸਤੂ ਜਦੋਂ ਗੁਰਾਂ ਦੁਆਰਾ ਪ੍ਰਾਪਤ ਕੀਤੀ,
ਤਾਂ ਕਤ ਆਵੈ ਕਤ ਜਾਈ।
ਤਾਂ ਹੁਣ ਕਦ ਕਿੱਥੇ ਆਉਣਾ ਹੈ ਜਨਮ ਧਾਰ ਕੇ ਤੇ ਕਿੱਥੇ ਜਾਣਾ ਮਰ ਕੇ, ਜੰਮਣ ਮਰਨ ਤੋਂ ਰਹਿਤ ਹੋ ਗਏ। ਸੱਚੇ ਪਾਤਸ਼ਾਹ ਦੀ ਐਸੀ ਕਿਰਪਾਲਤਾ ਹੋ ਗਈ।
ਤਹ ਸਾਚ ਨਿਆਇ ਨਿਬੇਰਾ।
ਉੱਥੇ ਮਹਾਰਾਜ ਦੇ ਸੱਚਖੰਡ ਵਿੱਚ ਸੱਚਾ ਨਿਆਂ ਕਰਦੇ, ਜੰਮਣ ਮਰਨ ਦਾ ਨਿਬੇੜਾ ਕਰਤਾ ਤੇ ਸਾਧ ਸੰਗਤ 'ਚ ਸੱਚਾ ਨਿਆਂ ਕਰਕੇ ਨਿਬੇੜਾ ਕਰਤਾ। ਸਤਿਗੁਰੂ ਦੀ ਸ਼ਰਨ ਵਿੱਚ ਸੱਚ ਸਰੂਪ ਦਾ ਗਿਆਨ ਦੇ ਕੇ ਜੰਮਣ ਮਰਨ ਦਾ ਨਿਬੇੜਾ ਕਰਤਾ ਨਿਆਂ ਕਰਕੇ।
ਊਹਾ ਸਮ ਠਾਕੁਰ ਸਮਚੇਰਾ।
ਉੱਥੇ ਭਾਈ ਠਾਕੁਰ ਤੇ ਸੁਆਮੀ ਇੱਕੋ ਹੀ, ਜਿਵੇਂ ਅਦਾਲਤ 'ਚ ਹੁੰਦੇ ਹਾਕਮ ਤੇ ਪਰਜਾ ਦੇ ਲੋਕ, ਐਵੇਂ ਠਾਕੁਰ ਈਸ਼ਵਰ ਵੀ ਤੇ ਚੇਰਾ ਜੀਵ ਵੀ ਇੱਕੋ ਹੀ ਰੂਪ ਹੈ ਸਾਰਿਆਂ 'ਚ ਆਤਮਾ ਸਰੂਪ।
ਅੰਤਰ ਜਾਮੀ ਜਾਣੈ,
ਉਹ ਸਾਰਿਆਂ ਦੇ ਅੰਤਰਲੀ ਜਾਮੀ ਹੈ, ਘਟ ਘਟ ਕੇ ਅੰਤਰ ਕੀ ਜੰਤ ਜਾਣਦਾ ਹੈ।
ਬਿਨ ਬੋਲਤ ਆਪ ਪਛਾਨੈ।
ਬਿਨਾਂ ਬੋਲੇ ਤੋਂ ਹੀ ਸੱਚੇ ਪਾਤਸ਼ਾਹ ਬਿਨ ਬਕਨੇ ਬਿਨ ਕਹਿਣ ਕਹਾਵਨ ਅੰਤਰ ਜਾਮੀ ਜਾਣੈ, ਆਪ ਹੀ ਸਾਰੇ ਹਿਰਦਿਆਂ ਦੀ ਪਛਾਣਦਾ ਹੈ।
ਸਰਬ ਥਾਨ ਕੋ ਰਾਜਾ,
ਉਹ ਭਾਈ ਸਾਰਿਆਂ ਥਾਨਾਂ ਦਾ ਰਾਜਾ ਹੈ, ਪਾਤਸ਼ਾਹ ਹੈ, ਲੋਕ ਦਾ ਵੀ, ਪਰਲੋਕ ਦਾ ਵੀ, ਬ੍ਰਹਮ ਲੋਕ ਦਾ ਵੀ, ਵਕੁੰਠ ਦਾ ਵੀ, ਮਾਤ ਲੋਕ ਦਾ ਵੀ।
ਤਹ ਅਨਹਦ ਸ਼ਬਦ ਅਗਾਜਾ।
ਉੱਥੇ ਗੁਰੂ ਮਹਾਰਾਜ ਸਾਹਿਬ ਦੀ ਸੰਗਤ 'ਚ ਅਨਹਦ ਸ਼ਬਦ, ਇੱਕ ਨਾ ਸ਼ਬਦ ਅਗਾਜਾ ਨਾਲ ਪ੍ਰਗਟ ਹੁੰਦੇ ਹੈ। ਹੱਦ ਤੋਂ ਰਹਿਤ ਜੋ ਸ਼ਬਦ ਹੈ ਬ੍ਰਹਮ ਅਗਾਜਾ ਪ੍ਰਗਟ ਹੁੰਦਾ ਉਹਨਾਂ ਮਹਾਂਪੁਰਖਾਂ ਦੀ ਸੰਗਤ ਵਿੱਚ।
ਤਿਸ ਪਹਿ ਕਿਆ ਚਤੁਰਾਈ,
ਉਸ ਪਰਮੇਸ਼ਰ ਦੇ ਪਾਸ ਭਾਈ ਕਿਸੇ ਦੀ ਕੀ ਚਤੁਰਾਈ ਚੱਲ ਸਕਦੀ ਹੈ।
ਮਿਲ ਨਾਨਕ ਆਪ ਗਵਾਈ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਆਪਾ ਭਾਵ ਗਵਾ ਕੇ ਉਸ ਵਾਹਿਗੁਰੂ 'ਚ ਮਿਲਣਾ ਕਰੀਏ।
ਸੋਰਠ ਮਹੱਲਾ ਪੰਜਵਾਂ। ਹਿਰਦੈ ਨਾਮ ਵਸਾਇਓ,
ਸਿੱਖਾਂ ਨੇ ਕਿਹਾ ਮਹਾਰਾਜ ਜੇ ਆਪ ਨਹੀਂ ਜਾਣਾ ਤਾਂ ਅਸੀਂ ਜਾਂਦੇ ਹਾਂ, ਪਿਰਥੀਏ ਦੇ ਮੁਕਾਬਲੇ ਜਾ ਕੇ ਪਾਤਸ਼ਾਹ ਨੂੰ ਕਹਾਂਗੇ। ਤਾਂ ਹਜ਼ੂਰ ਸਿੱਖਿਆ ਦਿੰਦੇ ਨੇ, ਹੇ ਗੁਰਸਿੱਖੋ
ਹਿਰਦੈ ਨਾਮ ਵਸਾਇਓ।
ਤੁਸੀਂ ਸੰਸਾ ਨਾ ਕਰੋ ਚਿੱਤੇ ਜਾਣ ਦਾ ਕਿਸੇ ਪਾਸੇ, ਹਿਰਦੇ 'ਚ ਮਹਾਰਾਜ ਦੇ ਨਾਮ ਨੂੰ ਵਸਾਉਣਾ ਕਰਿਓ।
ਘਰ ਬੈਠੇ ਗੁਰੂ ਧਿਆਇਓ,
ਘਰ ਅੰਮ੍ਰਿਤਸਰ ਸਾਹਿਬ ਜੀ ਬੈਠੇ, ਘਰ ਹਿਰਦੇ 'ਚ ਸਥਿਤ ਹੋ ਕੇ ਅੰਤਰਮੁਖ ਤੁਰੀਆ ਪਦ ਰੂਪੀ ਘਰ 'ਚ ਬੈਠੇ ਮਹਾਰਾਜ ਦੇ ਨਾਮ ਨੂੰ ਭਾਈ ਧਿਆਉਣਾ ਕਰਿਓ।
ਗੁਰ ਪੂਰੈ ਸੱਚ ਕਹਿਆ,
ਸਤਿਗੁਰੂ ਪੂਰਿਆਂ ਨੂੰ ਸੱਚਾ ਵਚਨ ਕਿਹਾ ਹੈ।
ਸੋ ਸੁਖ ਸਾਚਾ ਲਹਿਆ।
ਉਹ ਸੱਚਾ ਸੁੱਖ ਕਿ ਸੱਚ ਸਰੂਪ ਦੀ ਪ੍ਰਾਪਤੀ ਸਤਿਗੁਰਾਂ ਦੇ ਮਹਾਂਵਾਕ ਕਰਕੇ ਹੁੰਦੀ ਹੈ। ਉਹ ਸੱਚਾ ਸੁੱਖ ਗੁਰਾਂ ਦੀ ਕਿਰਪਾ ਕਰਕੇ ਲਖ ਲਿਆ, ਲੈ ਲਿਆ ਹੈ।
ਆਪਣਾ ਹੋਇਓ ਗੁਰ ਮਿਹਰਬਾਨਾ,
ਆਪਣੇ ਸਤਿਗੁਰੂ ਨਾਨਕ ਦੇਵ ਗੁਰੂ ਰਾਮਦਾਸ ਸਾਹਿਬ ਜੀ ਮਿਹਰਬਾਨ ਹੋਏ ਹਨ।
ਆਨੰਦ ਸੁਖ ਕਲਿਆਣ ਮੰਗਲ ਸਿਉ।
ਇਸ ਪ੍ਰਕਾਰ ਆਨੰਦ ਸਰੂਪ ਜੋ ਪਰਮੇਸ਼ਰ ਹੈ, ਕਲਿਆਣ ਸਰੂਪ ਜੋ ਪਰਮੇਸ਼ਰ ਹੈ, ਉਸ ਦੇ ਮੰਗਲ ਜਸ ਨੂੰ ਗਾਉਣੇ ਕਰਕੇ
ਘਰ ਆਏ ਕਰ ਇਸਨਾਨਾ,
ਬਡਾਲੀ ਸਾਹਿਬ ਵਿੱਚੋਂ ਇਸ਼ਨਾਨ ਕਰਕੇ ਘਰ ਗੁਰੂ ਕੇ ਮਹਿਲਾਂ ਵਿੱਚ ਆ ਗਏ। ਅੰਮ੍ਰਿਤਸਰ ਸਾਹਿਬ 'ਚ ਇਸ਼ਨਾਨ ਕਰਕੇ ਆਨੰਦ ਸਰੂਪ ਦਾ ਸੁੱਖ ਸਾਨੂੰ ਪ੍ਰਾਪਤ ਹੋਇਆ। ਇਸ ਪ੍ਰਕਾਰ ਇਸੇ ਪ੍ਰਕਾਰ ਆਨੰਦ ਸੁਖ ਕਲਿਆਣ ਮੰਗਲ ਸਿਉ, ਜੋ ਆਨੰਦ ਸਰੂਪ ਪਰਮੇਸ਼ਰ ਹੈ, ਉਹ ਕਲਿਆਣ ਮੁਕਤੀ ਦੇ ਕਰਨ ਵਾਲਾ, ਉਹਦੇ ਮੰਗਲ ਜਸ ਦੇ ਸਾਥ ਮਿਲ ਕਰਕੇ ਆਤਮ ਆਨੰਦ ਦੇ ਸੁਖ ਨੂੰ ਪਾ ਕਰਕੇ ਸਾਰਿਆਂ ਸੁੱਖਾਂ ਚੋਂ ਸੱਚਾ ਸੁਖ ਪਾ ਕੇ
ਘਰ ਆਏ ਕਰ ਇਸਨਾਨਾ।
ਸਰਵਣ ਮਨਨ ਧਿਆਸਨ ਰੂਪ ਇਸ਼ਨਾਨ ਕਰਕੇ ਘਰ ਸਰੂਪ ਵਿੱਚ ਆ ਕੇ ਸਥਿਤ ਹੋਏ ਹਾਂ।
ਰਹਾਉ ਸਾਚੀ ਗੁਰ,
ਜਿਸ ਦੇ ਸਰਵਣ 'ਚ ਵੀ ਆਨੰਦ ਹੈ ਅਤੇ ਜਿਸ ਦੇ ਮਨ 'ਚ ਵੀ ਸੁਖ ਹੈ ਅਤੇ ਜਿਸ ਦੇ ਨਿਧਿਆਸਨ ਕਰਕੇ ਵੀ ਕਲਿਆਣ ਰੱਖਿਆ ਹੈ ਅਤੇ ਜਿਸ ਦੇ ਤੱਤ ਦੇ ਸੋਧਨ ਕਰਕੇ ਵੀ ਮੰਗਲ ਖੁਸ਼ੀਆਂ ਦੇ ਸਹਿਤ ਹੋਈਦਾ, ਉਹ ਸਰੂਪ ਰੂਪੀ ਘਰ 'ਚ ਆ ਗਏ ਹੈ। ਇਸ਼ਨਾਨ ਅੰਤਰਗਤ ਤੀਰਥ ਮਲ ਨਾਉ, ਇਸ਼ਨਾਨ ਕਰਕੇ ਆਤਮਾ ਰੂਪੀ ਤੀਰਥ 'ਚ।
ਰਹਾਉ ਸਾਚੀ ਗੁਰ ਵਡਿਆਈ,
ਇਹ ਭਾਈ ਸਤਿਗੁਰਾਂ ਦੀ ਸੱਚੀ ਵਡਿਆਈ ਬਖਸ਼ੀ ਹੋਈ ਹੈ।
ਤਾ ਕੀ ਕੀਮਤ ਕਹਿ ਨਾ ਜਾਈ।
ਇਸ ਵਡਿਆਈ ਦੀ ਕੀਮਤ ਮੁੱਲ ਨਹੀਂ ਕਿਸੇ ਦੇ ਪਾਸੋਂ ਕਿਹਾ ਜਾ ਸਕਦਾ।
ਸਿਰ ਸਾਹ ਪਾਤਸ਼ਾਹ,
ਉਹ ਪਰਮੇਸ਼ਰ ਸਿਰੋਮਣੀ ਪਾਤਸ਼ਾਹਾਂ ਦਾ ਵੀ ਪਾਤਸ਼ਾਹ ਹੈ, ਸ਼ਾਹੂਕਾਰਾਂ ਦਾ ਵੀ, ਪਾਤਸ਼ਾਹਾਂ ਦਾ ਵੀ, ਜਹਾਂਗੀਰ ਬਾਦਸ਼ਾਹ ਦਾ ਵੀ, ਸ਼ਾਹੂਕਾਰ ਆਦਿਕ ਜਿਹੜੇ ਉਹਦੇ ਉਮਰਾਵ ਆਦਿਕ ਆ ਉਹਨਾਂ ਦਾ ਵੀ ਸਿਰੋਮਣੀ ਹੈ। ਸਿਰ ਸਾਹਾਂ ਸ਼ਾਹੂਕਾਰ ਜੋ ਹਨ ਕੁਬੇਰ ਆਦਿਕ ਭੰਡਾਰੀ ਅਤੇ ਪਾਤਸ਼ਾਹ ਜੋ ਬਰਮਾ ਆਦਿਕ ਹੈ, ਸਾਰਿਆਂ ਦਾ ਸਿਰੋਮਣੀ ਪਰਮੇਸ਼ਰ ਹੈ।
ਗੁਰ ਭੇਟਤ ਮਨ ਉਮਾਹ।
ਸਤਿਗੁਰਾਂ ਦੇ ਨਾਲ ਮਿਲਣੇ ਕਰਕੇ ਮਨ 'ਚ ਬੜਾ ਭਾਰੀ ਉਤਸ਼ਾਹ ਹੋਇਆ ਹੈ।
ਸਗਲ ਪ੍ਰਾਸ਼ਤ ਲਾਥੇ,
ਸਾਰੇ ਜਿਹੜੇ ਪ੍ਰਾਸ਼ਤ ਸੀ, ਪਾਪ ਸੀ, ਸਤਿਗੁਰਾਂ ਦੀ ਕਿਰਪਾ ਕਰਕੇ ਲਹਿ ਗਏ, ਨਿਵਰਤ ਹੋ ਗਏ ਹਨ।
ਮਿਲ ਸਾਧ ਸੰਗਤ ਕੈ ਸਾਥੇ।
ਸਾਧ ਸੰਗਤ ਦੇ ਨਾਲ ਮਿਲਣੇ ਕਰਕੇ ਪ੍ਰਾਸ਼ਤ ਕਈ ਥਾਈਂ ਪਾਪਾਂ ਦਾ ਨਾਮ ਹੈ, ਕਈ ਥਾਈਂ ਪ੍ਰਾਸ਼ਤ ਜਿਹੜਾ ਹੈ ਇਹ ਸਾਧ ਸੰਗਤ ਜੀ ਪਾਪਾਂ ਦੀ ਨਿਵਰਤੀ ਵਾਸਤੇ ਜੋ ਕੀਤੇ ਜਾਂਦੇ ਸਾਧਨ ਨੂੰ ਪ੍ਰਾਸ਼ਤ ਕਿਹਾ ਜਾਂਦਾ ਹੈ। ਇੱਥੇ ਪ੍ਰਾਸ਼ਤ ਪਾਪਾਂ ਦਾ ਵਾਚਕ ਹੈ।
ਮਿਲ ਸਾਧ ਸੰਗਤ ਕੈ ਸਾਥੇ।
ਸਾਧ ਸੰਗਤ ਨਾਲ ਮਿਲ ਕੇ ਸਾਰੇ ਪ੍ਰਾਸ਼ਚਿਤ ਜਿਹੜੇ ਅਪਰਾਧ ਸੀ ਉਹ ਲਹਿ ਗਏ।
ਗੁਣ ਨਿਧਾਨ ਹਰ ਨਾਮਾ।
ਗੁਣਾਂ ਦਾ ਖਜ਼ਾਨਾ ਪਰਮੇਸ਼ਰ ਦਾ ਨਾਮ ਹੈ।
ਜਪ ਪੂਰਨ ਹੋਏ ਕੰਮ।
ਜਪਣੇ ਕਰਕੇ ਸਾਰੇ ਕਾਰਜ ਪੂਰੇ ਹੋ ਗਏ। ਅੰਮ੍ਰਿਤਸਰ ਸਾਹਿਬ ਦਾ ਰਚਨਾ, ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਰਚਨਾ, ਹਰਿਮੰਦਰ ਸਾਹਿਬ ਜੀ ਗੁਰੂ ਸਾਹਿਬ ਦਾ ਪ੍ਰਕਾਸ਼ ਕਰਨਾ, ਸਾਰੇ ਕੰਮ ਪੂਰੇ, ਭਗਤੀ ਆਦਿਕ ਸਾਰੇ ਕੰਮ ਪੂਰੇ ਹੋ ਗਏ ਹਨ ਜਪਣੇ ਕਰਕੇ।
ਗੁਰ ਕੀਨੋ ਮੁਕਤ ਦੁਆਰਾ।
ਸਤਿਗੁਰੂ ਜੀ ਨੇ ਕਿਰਪਾ ਕਰਕੇ ਦੁਆਰਾ ਸੰਸਾਰ ਤੋਂ ਮੁਕਤ ਕਰਤੇ, ਮੁਕਤੀ ਦਾ ਦੁਆਰਾ ਗਿਆਨ ਪ੍ਰਾਪਤ ਕਰ ਦਿੱਤਾ ਗੁਰਾਂ ਨੇ।
ਸਭ ਸ੍ਰੇਸ਼ਟ ਕਰੈ ਜੈਕਾਰਾ।
ਸਾਰੀ ਸ੍ਰਿਸ਼ਟੀ ਜੈ ਜੈਕਾਰ ਕਰ ਰਹੀ ਹੈ।
ਨਾਨਕ ਪ੍ਰਭ ਮੇਰਾ ਸਾਥੇ।
ਸਤਿਗੁਰੂ ਜੀ ਕਹਿੰਦੇ ਨੇ ਮੇਰਾ ਵਾਹਿਗੁਰੂ ਸਦਾ ਅੰਗ ਸੰਗ ਸਾਥ ਹੈ।
ਜਨਮ ਮਰਨ ਪੈ ਲਾਥੇ।
ਇਸ ਕਰਕੇ ਜੰਮਣ ਮਰਨ ਦੇ ਜੇ ਡਰ ਸੀ ਸਭ ਲਹਿ ਗਏ, ਨਿਵਰਤ ਹੋ ਗਏ ਹਨ।
ਸੋਰਠ ਮਹੱਲਾ ਪੰਜਵਾ। ਗੁਰ ਪੂਰੈ ਕਿਰਪਾ ਧਾਰੀ।
ਜਦੋਂ ਬਡਾਲੀ ਸਾਹਿਬ ਚੋਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅਵਤਾਰ ਹੋਣ ਤੋਂ ਮਹਾਰਾਜ ਸਾਹਿਬ ਆਏ ਹਨ, ਉਸ ਵੇਲੇ ਸ਼ਬਦ ਉਚਾਰਨ ਕੀਤਾ ਹੈ।
ਗੁਰ ਪੂਰੈ ਕਿਰਪਾ ਧਾਰੀ।
ਭਾਈ ਸਤਿਗੁਰੂ ਨਾਨਕ ਦੇਵ, ਗੁਰੂ ਰਾਮਦਾਸ ਸਾਹਿਬ ਪੂਰਨ ਸਤਿਗੁਰਾਂ ਨੇ ਇਹ ਕਿਰਪਾ ਦ੍ਰਿਸ਼ਟੀ ਕੀਤੀ ਹੈ।
ਪ੍ਰਭ ਪੂਰੀ ਲੋਚ ਹਮਾਰੀ।
ਪ੍ਰਭੂ ਨੇ ਸਾਡੀ ਗੁਰੂ ਹਰਗੋਬਿੰਦ ਸਾਹਿਬ ਦੇ ਅਵਤਾਰ ਧਾਰਨ ਦੀ ਅਤੇ ਸੰਗਤਾਂ ਦੇ ਨਿਹਾਲ ਕਰਨ ਦੀ, ਭਾਵ ਭਗਤ ਰੜਾਉਣ ਦੀ ਇਹ ਇੱਛਾ ਸਾਡੀ ਪੂਰੀ ਕਰਤੀ ਹੈ।
ਕਰ ਇਸ਼ਨਾਨ ਗ੍ਰਹਿ ਆਏ।
ਇਸ਼ਨਾਨ ਕਰਕੇ ਅੰਮ੍ਰਿਤਸਰ ਸਾਹਿਬ ਦੇ ਘਰ ਗੁਰੂ ਕੇ ਮਹਿਲਾਂ ਵਿੱਚ ਆ ਗਏ ਹਾਂ। ਕਰ ਇਸ਼ਨਾਨ ਗ੍ਰਹਿ ਆਏ। ਇਸੇ ਪ੍ਰਕਾਰ ਸਰਵਣ ਮਨਨ ਧਿਆਸ ਰੂਪ ਇਸ਼ਨਾਨ ਕਰਕੇ ਗ੍ਰਹਿ ਤੁਰੀਆ ਪਦ ਵਿੱਚ ਆ ਕੇ ਸਥਿਤ ਹੋ ਗਏ ਹਾਂ।
ਆਨੰਦ ਮੰਗਲ ਸੁਖ ਪਾਏ।
ਆਨੰਦ ਮੰਗਲ ਸਰੂਪ ਜੋ ਪਰਮੇਸ਼ਰ ਹੈ, ਤਿਸਦੇ ਮੰਗਲ ਗਾ ਕੇ ਸੁਖ ਸਰੂਪ ਨੂੰ ਪਾਉਣਾ ਕੀਤਾ ਹੈ।
ਸੰਤੋ RAM ਨਾਮ ਨਿਸਤਰੀਐ।
ਹੇ ਸੰਤ ਜਨੋ, ਰਾਮ ਦਾ ਨਾਮ ਜਪੀਏ। ਇਸ ਪ੍ਰਕਾਰ ਨਿਸਪਰਪੰਚ ਤੋਂ ਤਰਨਾ ਹੁੰਦਾ ਭਲੀ ਪ੍ਰਕਾਰ।
ਊਠਤ ਬੈਠਤ ਹਰ ਹਰ ਧਿਆਈਐ।
ਉੱਠਦੇ ਹੋਏ ਵੀ ਮਹਾਰਾਜ ਸਾਹਿਬ ਦਾ Simran ਕਰੀਏ, ਬੈਠਣ ਲੱਗੇ ਵੀ ਮਹਾਰਾਜ ਨੂੰ ਧਿਆਉਣਾ ਕਰੀਏ, ਉੱਠਦੇ ਹੋਏ ਸੰਸਾਰ ਤੋਂ ਉਪਰਾਮ ਹੁੰਦੇ ਹੋਏ ਸਮਾਧੀ 'ਚ ਬੈਠਦੇ ਹੋਏ ਪਰਮੇਸ਼ਰ ਨੂੰ ਧਿਆਉਂਦੇ ਰਹੀਏ।
ਅਨਦਿਨ ਸੁਕਿਰਤ ਕਰੀਐ।
ਰਾਤ ਨੇ ਪੁੰਨਾਂ ਵਾਲਾ ਕੰਮ, ਸ੍ਰੇਸ਼ਟ ਕਿਰਤ Kirtan ਭਜਨ ਕਰਨਾ ਚਾਹੀਦਾ, ਪਰਉਪਕਾਰ ਵਾਲੇ ਕੰਮ ਕਰਨੇ ਚਾਹੀਦੇ। ਸਰੀਰ ਕਰਕੇ ਉੱਠਦੇ ਬਹਿੰਦੇ ਵਾਹਿਗੁਰੂ ਨੂੰ ਧਿਆਉਂਦੇ ਰਹੀਏ ਹਰ ਵਕਤ।
ਰਹਾਉ। ਸੰਤ ਕਾ ਮਾਰਗ ਧਰਮ ਕੀ ਪੌੜੀ।
ਇਹ ਸੰਤ ਗੁਰਾਂ ਦਾ ਜਿਹੜਾ ਮਾਰਗ ਹੈ ਨਾ, ਰਸਤਾ ਭਗਤੀ ਸਹਿਤ ਗਿਆਨ ਦਾ, ਇਹ ਧਰਮ ਦੀ ਪੌੜੀ ਭੂਮਿਕਾ ਹੈ, ਇੱਕ ਅਵਸਥਾ ਹੈ ਭਗਤੀ ਰੂਪ।
ਕੋ ਬੜ ਭਾਗੀ ਪਾਏ।
ਕੋਈ ਕੋਈ ਕਰੋੜਾਂ ਚੋਂ ਵੱਡਿਆਂ ਭਾਗਾਂ ਵਾਲੇ, ਉੱਤਮ ਭਾਗਾਂ ਵਾਲੇ ਭਾਈ ਪ੍ਰਾਪਤ ਕਰਦੇ ਹਨ।
ਕੋਟ ਜਨਮ ਕੇ ਕਿਲਬਿਖ ਨਾਸੇ।
ਉਹਨਾਂ ਦੇ ਕਰੋੜਾਂ ਜਨਮਾਂ ਦੇ ਕਿਲਬਿਖ ਚਾਰ ਪ੍ਰਕਾਰ ਦੇ ਪਾਪ ਜਿਹੜੇ ਬ੍ਰਾਹਮਣ ਕੈਲੀ ਘਾਤ ਆਦਿਕ ਨਾਸ ਹੋ ਜਾਂਦੇ ਹਨ।
ਹਰ ਚਰਨੀ ਚਿਤ ਲਾਏ।
ਹਰੀ ਦੇ ਚਰਨਾਂ ਕਮਲਾਂ ਜਿਹੜੇ ਚਿੱਤ ਦੀ ਬਿਰਤੀ ਨੂੰ ਗੁਰਮੁਖ ਲਾਉਂਦੇ ਹਨ।
ਉਸਤਤ ਕਰੋ ਸਦਾ ਪ੍ਰਭ ਆਪਣੇ।
ਆਪਣੇ ਪ੍ਰਭੂ ਅਕਾਲ ਪੁਰਖ ਦੀ ਹਰ ਵਕਤ ਭਾਈ ਸਿਫਤ ਕਰਿਆ ਕਰੋ, ਜਿਸ ਨੇ ਪੂਰਨ ਕਲਯੁਗ ਵਿੱਚ ਆਪਦੇ ਸੇਵਕਾਂ ਦੀ ਰੱਖਿਆ ਕੀਤੀ ਹੈ।
ਜਿਨ ਪੂਰੀ ਕਲ ਰਾਖੀ। ਜੀ ਜੰਤ ਸਭ ਭਏ ਪਵਿੱਤਰ।
ਜਿੰਨੇ ਜੀਵ ਮਾਤਰ ਸੀ ਸਾਰੇ ਮਹਾਰਾਜ ਦੀ ਕਿਰਪਾ ਕਰਕੇ ਛੋਟੇ ਵੱਡੇ ਸਭ ਪਵਿੱਤਰ ਹੋ ਗਏ।
ਸਤਿਗੁਰ ਕੀ ਸੱਚ ਸਾਖੀ।
ਇਹ ਸਤਿਗੁਰਾਂ ਦੀ ਸੱਚੀ ਸਿੱਖਿਆ ਹੈ, ਸੱਚੀ ਗਵਾਹੀ ਹੈ ਸਤਿਗੁਰੂ ਦੀ ਸ਼ਰਨ ਲੈਣ ਦੀ।
ਬਿਘਨ ਬਿਨਾਸਨ ਸਭ ਦੁਖ ਨਾਸਨ।
ਮਹਾਰਾਜ ਸਾਹਿਬ ਕੈਸੇ ਉਪਕਾਰੀ ਹੈ, ਜਿਹਨੇ ਕਰੋੜਾਂ ਵਿਘਨਾਂ ਨੂੰ ਸਾਰੇ ਨਾਸ ਕਰਨ ਵਾਲੇ ਹੈ ਅਤੇ ਸਾਰੇ ਜੰਮਣ ਮਰਨ ਦੇ ਦੁੱਖਾਂ ਨੂੰ ਨਾਸ ਕਰਨ ਵਾਲੇ ਹੈ।
ਸਤਿਗੁਰ ਨਾਮ ਦ੍ਰਿੜਾਇਆ।
ਕੋਈ ਕੋਈ ਮਹਾਰਾਜ ਸਤਿਗੁਰੂ ਨਾਮ ਦ੍ਰਿੜ ਕਰਾਇਆ, ਨਾ ਇਹ ਸਾਰੇ ਵਿਘਨ ਨਾਸ ਕਰਦਾ, ਨਾ ਇਹ ਸਾਰੇ ਦੁੱਖਾਂ ਨੂੰ ਨਾਸ ਕਰਨ ਵਾਲਾ ਹੈ।
ਖੋਏ ਪਾਪ ਭਏ ਸਭ ਪਾਵਨ।
ਪਾਪ ਵੀ ਸਾਰੇ ਖੋਏ ਚਲੇ ਗਏ ਗੁਆਚ ਤੇ, ਸਾਰੇ ਭਗਤ ਜਨ ਪਵਿੱਤਰ ਹੋ ਗਏ ਹਨ ਨਾਮ ਜਪ ਕੇ।
ਜਨ ਨਾਨਕ ਸੁਖ ਘਰ ਆਇਆ।
ਇਉਂ ਸਤਿਗੁਰੂ ਜੀ ਕਹਿੰਦੇ ਸੁਖ ਸਰੂਪੀ ਘਰ 'ਚ ਜਨ ਆ ਗਏ ਹਾਂ।